ਪ੍ਰਾਣ ਸੱਭਰਵਾਲ, ਸਟੇਜ ਦੇ ਧਣੀ, ਨਾਟਕ ਦੇ ਭੀਸ਼ਮ ਪਿਤਾਮਾ, ਜਿਨ੍ਹਾਂ ਨੇ ਸੱਤਰ ਸਾਲਾਂ ਦੇ ਵਿੱਚ ਕੀਤਾ ਹੀ ਕੀਤਾ ਨਾਟਕ, ਨਾਟਕ, ਨਾਟਕ।
ਮੈਨੂੰ ਖੁਸ਼ੀ ਹੈ ਕਿ ਤੁਸੀਂ ਮੇਰੇ ਕੰਮ ਨੂੰ ਬਹੁਤ ਦੇਰ ਤੋਂ ਜਾਣਦੇ ਹੋ ਤੇ ਮੈਂ ਸੱਤਰ ਸਾਲਾਂ ਦੇ ਵਿੱਚ ਵਨ ਮੈਨ ਜੇ ਮੈਂ ਕਹਿੰਦਾ ਇਹ ਔਰ ਮੇਰੀਆਂ ਪਰਫਾਰਮੈਂਸ ਮੈਂ ਪੰਜ ਹਜ਼ਾਰ ਕਰ ਚੁੱਕਾ ਹਾਂ। ਜਦ ਵੀ ਵਰਲਡ ਪੰਜਾਬੀ ਕਾਨਫਰੰਸ ਕਿਤੇ ਵੀ ਹੋਵੇ, ਮੈਂ ਔਰ ਮੇਰੀ ਵਾਈਫ ਸੁਨੀਤਾ ਸੱਭਰਵਾਲ ਅਸੀਂ ਉੱਥੇ ਜਾਂਦੇ ਰਹੇ ਹਾਂ। ਉੱਨੀ ਸੌ ਨੱਬੇ 'ਚ ਅਸੀਂ ਕੈਨੇਡਾ ਗਏ, ਅਮਰੀਕਾ ਗਏ, ਇੰਗਲੈਂਡ ਗਏ, ਯੂਕੇ। ਸਕੂਲ ਦੇ ਵਿੱਚ ਵੀ ਮੈਂ ਬੱਲੇ ਬੱਲੇ ਸੀ। ਇੱਕ ਵਾਰੀ ਕਿਤੇ ਉਹਨਾਂ ਨੇ ਕਹਿ ਦਿੱਤਾ, ਲੈਕਚਰ ਕੌਣ ਕਰੇਗਾ? ਮੈਂ ਉੱਠ ਕੇ ਹੱਥ ਖੜਾ ਕਰਤਾ। ਮਾਸਟਰ ਕਹਿੰਦਾ ਕਹਿੰਦਾ ਯਾਰ ਸਵੇਰੇ ਪ੍ਰੋਗਰਾਮ ਹੈ, ਤੂੰ ਕੀ ਕਰੇਗਾ? ਮੈਂ ਕਿਹਾ ਸਭ ਹੋ ਜਾਏਗਾ। ਧਾਰਮਿਕ ਫੈਮਿਲੀ ਸੀ, ਘਰ ਆ ਕੇ ਦੇਖਿਆ ਕਿਤਾਬ ਸੀ ਭਗਤੀ ਕਿਆ ਹੈ। ਮੈਂ ਸਵੇਰੇ ਜੀ ਜਦ ਬੋਲਿਆ, ਕੋਠਾ ਲਾਇਆ ਸੀਗਾ, ਇੰਨੀ ਵਾਹ ਵਾਹ ਮਿਲੀ, ਇੰਨੀਆਂ ਤਾੜੀਆਂ ਮਿਲੀਆਂ, ਤਾਂ ਮੈਂ ਤਾਂ ਚੌਧਰੀ ਬਣ ਗਿਆ ਸਕੂਲ ਦਾ।
ਉਮਰ ਪਚਪਨ ਕੀ, ਦਿਲ ਬਚਪਨ ਕਾ, ਕਹਾਵਤ ਤੁਸੀਂ ਸੁਣੀ ਹੋਣੀ ਹੈ ਤੇ ਇੱਕ ਜੁਮਲਾ ਵੀ ਫੇਸਬੁੱਕ ਦੇ ਉੱਤੇ ਤੁਸੀਂ ਸੁਣਿਆ ਹੋਣਾ, ਸੱਤਰ ਸਾਲਾਂ ਵਿੱਚ ਕੀ ਕੀਤਾ। ਤੇ ਸਾਡੇ ਨਾਲ ਨੇ ਪ੍ਰਾਣ ਸੱਭਰਵਾਲ, ਸਟੇਜ ਦੇ ਧਣੀ, ਨਾਟਕ ਦੇ ਭੀਸ਼ਮ ਪਿਤਾਮਾ, ਜਿਨ੍ਹਾਂ ਨੇ ਸੱਤਰ ਸਾਲਾਂ ਦੇ ਵਿੱਚ ਕੀਤਾ ਹੀ ਕੀਤਾ ਨਾਟਕ, ਨਾਟਕ, ਨਾਟਕ। ਤੇ ਸੱਤਰ ਸਾਲਾਂ ਦੇ ਦੌਰਾਨ ਇਹਨਾਂ ਨੇ ਬੜੇ ਉਤਾਰ ਚੜ੍ਹਾਵ ਦੇਖੇ ਨੇ ਰੰਗਮੰਚ ਦੇ, ਤੇ ਭਾਰਤ ਸਰਕਾਰ ਨੇ ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਨਵਾਜਿਆ। ਸੱਭਰਵਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਪ੍ਰਵੀਨ ਜੀ। ਮੈਨੂੰ ਖੁਸ਼ੀ ਹੈ ਕਿ ਤੁਸੀਂ ਮੇਰੇ ਕੰਮ ਨੂੰ ਬਹੁਤ ਦੇਰ ਤੋਂ ਜਾਣਦੇ ਹੋ। ਮੈਂ ਪੰਜ ਸਾਲ ਦਾ ਸੀ, ਸਾਡੇ ਪੂਜਯ ਪਿਤਾ ਜੀ ਉਹਨਾਂ ਨੇ ਇੱਕ ਮੰਡਲੀ ਬਣਾਈ ਸੀ ਹਰੀਨਾਮ ਸੰਕੀਰਤਨ, ਤੇ ਤੜਕੇ ਚਾਰ ਵਜੇ ਉੱਠਦੇ ਸੀ, ਹਰ ਮੰਦਿਰ 'ਚ ਜਾਂਦੇ ਸੀ ਤੇ ਉੱਥੇ ਜੋ ਵੀ ਚੜਾਵਾ ਚੜ੍ਹਦਾ ਸੀ ਉਹ ਮੰਦਿਰ ਦੀਆਂ ਚੀਜ਼ਾਂ ਬਣਵਾ ਦਿੰਦੇ ਸੀਗੇ, ਦਰੀਆਂ, ਖੜਤਾਲਾਂ, ਢੋਲਕ, ਸਾਰੇ ਸ਼ਹਿਰ ਦੇ ਵਿੱਚ ਮੰਦਿਰਾਂ 'ਚ ਜਾ ਕੇ ਉਹ ਕਰਦੇ ਸੀ। ਮੈਨੂੰ ਨਾਲ ਲੈ ਜਾਂਦੇ ਸੀ ਤੇ ਉੱਥੇ ਕੀਰਤਨ ਜਦੋਂ ਹੁੰਦਾ ਸੀ ਤੇ ਮੈਂ ਉੱਠ ਕੇ ਜਦੋਂ ਵਜੇ 'ਚ ਕੀਰਤਨ ਟੌਪ ਤੇ ਜਾਣਾ, ਸ਼ਿਖਰ ਤੇ ਜਾਣਾ, ਤੇ ਮੈਂ ਉੱਠ ਕੇ ਆਪ ਮੁਹਾਰਾ ਨੱਚਣ ਲੱਗ ਪੈਂਦਾ ਸੀ। ਉਹਨਾਂ ਮੈਨੂੰ ਥਾਪੜਾ ਮਿਲਿਆ, ਆਡੀਅੰਸ ਵੱਲੋਂ ਹੁੰਗਾਰਾ ਮਿਲਿਆ। ਉਦੋਂ ਤੋਂ ਮੇਰੇ ਆਰਟਿਸਟ ਦਾ, ਆਰਟ ਔਰ ਥੀਏਟਰ ਦਾ, ਆਡੀਅੰਸ ਦਾ, ਆਰਟ ਦਾ ਸੰਬੰਧ ਬਣ ਗਿਆ। ਔਰ ਜ਼ਿੰਦਗੀ ਦੇ ਵਿੱਚ ਹੀ ਮੈਨੂੰ ਇੰਨਾ ਹੁਲਾਰਾ, ਇੰਨਾ ਉਤਸ਼ਾਹ, ਜਿਸ ਨੂੰ ਪੰਜ ਸਾਲ ਦੇ ਬੱਚੇ ਨੂੰ ਇੰਨਾ ਮਿਲ ਜਾਏ। ਸਕੂਲ ਦੇ ਵਿੱਚ ਵੀ ਮੇਰਾ ਬੱਲੇ ਬੱਲੇ ਸੀ। ਇੱਕ ਵਾਰੀ ਕਿਤੇ ਉਹਨਾਂ ਨੇ ਕਹਿ ਦਿੱਤਾ ਕਿ ਲੈਕਚਰ ਕੌਣ ਕਰੇਗਾ? ਮੈਂ ਉੱਠ ਕੇ ਹੱਥ ਖੜਾ ਕਰਤਾ। ਮਾਸਟਰ ਕਹਿੰਦਾ ਕਹਿੰਦਾ ਯਾਰ ਸਵੇਰੇ ਪ੍ਰੋਗਰਾਮ ਹੈ, ਤੂੰ ਕੀ ਕਰੇਗਾ? ਮੈਂ ਕਿਹਾ ਸਭ ਹੋ ਜਾਏਗਾ। ਧਾਰਮਿਕ ਫੈਮਿਲੀ ਸੀ, ਘਰ ਆ ਕੇ ਦੇਖਿਆ ਕਿਤਾਬ ਸੀ ਭਗਤੀ ਕਿਆ ਹੈ। ਮੈਂ ਸਵੇਰੇ ਜੀ ਜਦ ਬੋਲਿਆ, ਕੋਠਾ ਲਾਇਆ ਸੀਗਾ, ਇੰਨੀ ਵਾਹ ਵਾਹ ਮਿਲੀ, ਇੰਨੀਆਂ ਤਾੜੀਆਂ ਮਿਲੀਆਂ, ਤਾਂ ਮੈਂ ਤਾਂ ਚੌਧਰੀ ਬਣ ਗਿਆ ਸਕੂਲ ਦਾ।
ਵਾਹ।
ਕਾਲਜ ਦੇ ਵਿੱਚ ਗਵਰਨਰ ਨੇ ਆਉਣਾ ਸੀ, ਸਾਡੇ ਸਾਲਾਨਾ ਪ੍ਰੋਗਰਾਮ ਸੀ। ਮੈਂ ਦੁਆਬਾ ਕਾਲਜ ਦਾ ਪੜ੍ਹਿਆ ਹਾਂ, ਜਲੰਧਰ ਦਾ। ਮੇਰਾ ਜਲੰਧਰ ਦਾ ਜੰਮਪਲ ਹੈ।
ਜੀ।
ਤੇ ਕਾਲਜ 'ਚ ਗਵਰਨਰ ਨੇ ਆਉਣਾ ਸੀਗਾ ਸਾਲਾਨਾ ਫੰਕਸ਼ਨ ਦੇ ਵਿੱਚ। ਪ੍ਰੋਫੈਸਰ ਸਾਨੂੰ ਕਹਿੰਦਾ ਵੀ ਮਾਂ ਨੌਰਾ ਰਿਚਰਡ ਦਾ ਸ਼ਾਗਿਰਦ ਹੈ, ਜਿਹਨੂੰ ਅਸੀਂ ਪੰਜਾਬੀ ਰੰਗਮੰਚ ਦੀ ਮਾਂ ਕਹਿੰਦੇ ਹਾਂ, ਤੇ ਮਾਂ ਨੌਰਾ ਰਿਚਰਡ ਦਾ ਸ਼ਾਗਿਰਦ ਹੈਗਾ ਆਈ ਸੀ ਨੰਦਾ, ਉਹਦਾ ਨਾਟਕ ਆਪਾਂ ਕਰਨਾ ਬੇਈਮਾਨ। ਲਓ ਜੀ, ਮੈਂ ਨਾਟਕ ਕੀਤਾ ਔਰ ਮੈਨੂੰ ਬੜੀ ਬੱਲੇ ਬੱਲੇ ਮਿਲੀ। ਇਹ ਮੇਰਾ ਜ਼ਿੰਦਗੀ ਦਾ ਪਹਿਲਾ ਨਾਟਕ ਸੀ ਮੈਂ ਸਮਝਿਆ ਕਾਲਜ ਦੇ ਤੇ ਬਾਕੀ ਤਾਂ ਅਸੀਂ ਰਾਮਲੀਲਾ ਆਪਣੇ ਆਪ ਮੁਹਾਰੇ ਕੋਈ ਨਾ ਕੋਈ ਸਕਿੱਟਾਂ ਕਰਦੇ ਰਹੇ ਸੀ। ਤੋ ਮੇਰੀ ਨੌਕਰੀ ਵੀ ਲੱਗ ਗਈ ਸੀ ਉੱਥੇ, ਰੇਡੀਓ ਵਾਲਿਆਂ ਦੇ ਕੋਲ ਵੀ ਮੈਂ ਜਾਣ ਲੱਗ ਪਿਆ। ਮੈਂ ਪ੍ਰਵੀਨ ਜੀ, ਮੇਰਾ ਖਿਆਲ ਹੁਣ ਤੱਕ ਪੰਜ ਸੌ ਡਰਾਮਾ ਕੀਤਾ ਹੋਊਗਾ ਰੇਡੀਓ ਦਾ, ਨੈਸ਼ਨਲ ਪਲੇਸ ਬਾਹਰ ਉਹਨਾਂ ਦੀਆਂ ਭੇਜਣਾ, ਸਾਈਮਲਟੇਨੀਅਸ ਸਟੇਜ ਬ੍ਰੌਡਕਾਸਟ, ਸ੍ਰੀਨਗਰ, ਜੰਮੂ, ਸ਼ਿਮਲਾ, ਦਿੱਲੀ, ਮੈਂ ਬਹੁਤ ਜਗ੍ਹਾ ਕੀਤਾ।
ਜੀ।
ਰੇਡੀਓ ਹੀ ਮੇਰਾ ਐਡਰੈਸ ਬਣ ਗਿਆ ਸੀ ਉਹਨਾਂ ਦਿਨਾਂ 'ਚ, ਕਿਉਂ ਪੰਜਾਬ, ਹਰਿਆਣਾ, ਹਿਮਾਚਲ ਇੱਕੋ ਹੀ ਹੁੰਦੇ ਸੀ ਤੇ ਮੈਨੂੰ ਉਹਨਾਂ ਕੋਲ ਰੇਡੀਓ ਹੀ ਰੇਡੀਓ ਹੁੰਦਾ ਸੀ। ਮੇਰੀ ਮੇਰੀ ਪਪੂਲੈਰਿਟੀ ਬੜੀ ਹੋ ਗਈ।
ਜੀ।
ਤੋ ਮੈਂ ਵਨ ਮੈਨ ਕਰਨ ਲੱਗ ਪਿਆ, ਇਕਾਂਕੀ, ਇੱਕ ਪਾਤਰੀ, ਮਜ਼ਾ ਹੀ ਆ ਪ੍ਰੋਗਰਾਮ।
ਹਾਂ, ਇਕਾਂਗੀ।
ਹਾਂ, ਇਕਾਂਕੀ।
ਜੀ।
ਤੋ ਮੈਨੂੰ ਬੜੀ ਸ਼ਾਬਾਸ਼ ਮਿਲਣੀ। ਮੇਰੇ ਇੱਕ ਵਾਰੀ ਮੇਰਾ ਐਸਡੀਐਮ ਘਰ ਆ ਗਿਆ, ਮੈਂ ਤੁਸੀਂ ਖੇਚਲ ਕੀਤੀ। ਕਹਿੰਦੇ ਡੀਸੀ ਸਾਹਿਬ ਕਹਿੰਦੇ ਪ੍ਰਾਣ ਸੱਭਰਵਾਲ ਜ਼ਰੂਰ ਆਉਣਾ ਚਾਹੀਦਾ, Relief fund show, Red Cross show, ਸਭ ਥਾਂ। ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਮੈਂ ਸੱਤਰ ਸਾਲਾਂ ਦੇ ਵਿੱਚ ਵਨ ਮੈਨ ਜਿਹੜਾ ਮੈਂ ਕਹਿੰਦਾ ਇਹ ਔਰ ਮੇਰੀਆਂ ਪਰਫਾਰਮੈਂਸ ਮੈਂ ਪੰਜ ਹਜ਼ਾਰ ਕਰ ਚੁੱਕਾ ਹੂੰਗਾ,
ਵਾਹ, ਕੀ ਬਾਤ।
ਕਿਉਂਕਿ ਬਾਹਰ ਵੀ ਜਾਣ ਦਾ ਮੌਕਾ ਮਿਲਦਾ ਰਿਹਾ। ਜਦ ਵੀ ਵਰਲਡ ਪੰਜਾਬੀ ਕਾਨਫਰੰਸ ਕਿਤੇ ਵੀ ਹੋਵੇ, ਮੈਂ ਔਰ ਮੇਰੀ ਵਾਈਫ ਸੁਨੀਤਾ ਸੱਭਰਵਾਲ ਅਸੀਂ ਉੱਥੇ ਜਾਂਦੇ ਰਹੇ ਹਾਂ।
ਜੀ।
ਉੱਨੀ ਸੌ ਨੱਬੇ 'ਚ ਅਸੀਂ ਕੈਨੇਡਾ ਗਏ, ਅਮਰੀਕਾ ਗਏ, ਇੰਗਲੈਂਡ ਗਏ, ਯੂਕੇ, ਔਰ ਆਈ ਸੀ ਸੀ ਆਰ ਨੇ ਸਾਨੂੰ ਹੰਗਰੀ, ਚੈਕੋਸਲੋਵਾਕੀਆ, ਪੋਲੈਂਡ ਆਉਂਦੇ ਹੋਏ ਅਸੀਂ ਪੈਰਿਸ ਹੋ ਕੇ ਆਏ। ਉਹਨੂੰ ਇੰਡੀਪੈਂਡੈਂਟਲੀ ਉਹਨੂੰ ਇਨਵੀਟੇਸ਼ਨ ਆਉਂਦਾ ਸੀ। ਔਰ ਇੱਥੇ ਉੱਨੀ ਸੌ ਬਾਹਠ 'ਚ ਮੈਂ ਪਟਿਆਲੇ ਆ ਗਿਆ ਸੀ। ਇੱਥੇ ਮੈਂ ਬਿਜਲੀ ਬੋਰਡ 'ਚ ਪਬਲਿਸਿਟੀ ਸੁਪਰਵਾਈਜ਼ਰ ਸੀ ਤੇ ਅਸੀਂ ਚੇਅਰਮੈਨ ਨੂੰ ਕਿਹਾ, ਜੀ ਭਾਰਤ ਸਰਕਾਰ ਦਾ ਹੁਕਮ ਹੈ ਕਿ ਹਰ ਪੰਦਰਾਂ ਅਗਸਤ, ਛੱਬੀ ਜਨਵਰੀ ਮਨਾਉਣਾ ਚਾਹੀਦਾ ਸਭ ਨੂੰ।
ਜੀ।
ਲਓ ਜੀ, ਅਸੀਂ ਇਸ ਬਹਾਨੇ ਨਾਲ ਡਰਾਮੇ ਸ਼ੁਰੂ ਕਰਤੇ। ਹਰ ਸਾਲ ਪੰਦਰਾਂ ਅਗਸਤ, ਛੱਬੀ ਜਨਵਰੀ ਅਸੀਂ ਡਰਾਮੇ ਕਰਨੇ, ਰਿਹਰਸਲਾਂ ਕਰਨੀਆਂ ਔਰ ਸਾਨੂੰ ਸਰਕਾਰੀ ਸਾਨੀ ਬੋਰਡ ਵੱਲੋਂ ਖਰਚਾ ਮਿਲਣਾ।
ਜੀ।
ਤੋ ਮੈਂ ਲੋਕ ਮੈਨੂੰ ਪੁੱਛਦੇ ਸੀ, ਤੁਹਾਡਾ ਐਡਰੈਸ ਕੀ ਹੈ? ਮੈਂ ਕਿਹਾ ਪੀਐਸਈਬੀ। ਕਹਿੰਦੇ ਇਹਦਾ ਮਤਲਬ ਹੈਗਾ ਪੰਜਾਬ ਸਟੇਟ ਇਲੈਕਟ੍ਰਿਕ ਬੋਰਡ। ਮੈਂ ਕਿਹਾ ਨਹੀਂ, ਇਹਦਾ ਮਤਲਬ ਹੈਗਾ ਪ੍ਰਾਣ ਸੱਭਰਵਾਲ ਇਲੈਕਟ੍ਰਿਕ ਬੋਰਡ। ਸੋ ਔਰ ਚਾਂਸ ਐਸਾ ਹੋਇਆ ਕਿ ਸਾਡਾ ਡਰਾਮਾ ਜਿਹੜੀ ਮੋਹਤਰਮਾ ਮੇਰੇ ਨਾਲ ਹੀ ਜਿਹਨੂੰ ਅਵਾਰਡ ਮਿਲਿਆ ਇਹ ਆਪਣਾ ਆਪਣੇ ਰਿਸ਼ੀ ਸਾਹਿਬ, ਰਿਸ਼ੀ ਸਾਹਿਬਾ ਜੀ, ਨਿਰਮਲ ਰਿਸ਼ੀ, ਇਹ ਮੈਡਮ ਹੁਣ ਇਹ ਪਤਾ ਨਹੀਂ ਕਿੰਨੀਆਂ ਡਰਾਮਿਆਂ 'ਚ ਹਿੱਸਾ ਕੀਤਾ।
ਜੀ,
ਪਹਿਲਾ ਡਰਾਮਾ ਮੈਨੂੰ ਮੌਕਾ ਮਿਲਿਆ ਇਹਦੇ ਨਾਲ ਕਰਨ ਦਾ, ਕਿਉਂਕਿ ਇਹਨਾਂ ਦੇ ਟੀਚਰ ਨੇ ਕਿਹਾ ਸੀ ਇਹਨੂੰ ਨਾਲ ਰੱਖੋ।
ਹੂੰ
ਉਹ ਨਾਟਕ ਪੈਸਾ ਬੋਲਤਾ ਹੈ ਮੈਨੂੰ ਯੂਨੀਵਰਸਿਟੀ 'ਚ ਲੈ ਗਿਆ
ਜੀ,
ਵਾਈਸ ਚਾਂਸਲਰ ਦੇਖਣਾ।
ਯੂਨੀਵਰਸਿਟੀ ਚਲੇ ਗਏ ਉੱਥੇ।
ਜੀ।
ਲਓ ਜੀ, ਫੇਰ ਉੱਨੀ ਸੌ ਸਤਾਹਠ ਦੇ ਵਿੱਚ ਡਿਪਾਰਟਮੈਂਟ ਬਣਿਆ ਪੰਜਾਬੀ ਯੂਨੀਵਰਸਿਟੀ 'ਚ, ਜਿਹਨੂੰ ਹੁਣ ਥੀਏਟਰ ਐਂਡ ਟੈਲੀਵਿਜ਼ਨ ਡਿਪਾਰਟਮੈਂਟ ਕਹਿੰਦੇ ਆ। ਮੈਨੂੰ ਫਖਰ ਹੈ ਕਿ ਉੱਨੀ ਸੌ ਸਤਾਹਠ ਦੇ ਵਿੱਚ ਮੈਂ ਉਸ ਡਰਾਮੇ ਦਾ ਫਾਊਂਡਰ ਹਾਂ ਡਿਪਾਰਟਮੈਂਟ ਦਾ। ਕਿਰਪਾਲ ਸਿੰਘ ਨਾਰੰਗ ਹੁੰਦਾ ਸੀ। ਮੈਂ ਤਿੰਨ ਸਾਲ ਰਿਹਾ ਉੱਥੇ, ਡਰਾਮਾ ਪੜ੍ਹਾਉਂਦਾ ਰਿਹਾ। ਔਰ ਮੇਰੀ ਵਾਈਫ ਉੱਥੇ ਉਹਨਾਂ ਨੇ ਡਿਪਲੋਮਾ ਕੀਤਾ, ਪਹਿਲੇ ਬੈਚ 'ਚ ਹੀ ਮੈਰਿਟ ਡਿਪਲੋਮਾ ਕੀਤਾ। ਔਰ ਹੁਣ ਦੇਖੋ ਲੋ, ਤੁਸੀਂ ਹੈਰਾਨ ਹੋਵੇ, ਹਾਸੇ ਦੀ ਗੱਲ ਇਹ ਹੈ, ਮੈਂ ਉਸਤਾਦ ਸੀ ਤੇ ਉਹ ਸ਼ਾਗਿਰਦ ਸੀਗੀ। ਲੋਕਾਂ ਨੇ ਚੰਗਾ ਉਸਤਾਦ ਨਿਕਲਿਆ, ਸ਼ਾਗਿਰਦ ਨੂੰ ਹੀ ਲੈ ਉੜਿਆ। ਮੈਂ ਕਹਿੰਦਾ ਨਹੀਂ ਯਾਰ, ਮੇਰਾ ਵਿਆਹ ਤਾਂ ਪਹਿਲਾਂ ਹੀ ਹੋਇਆ ਸੀ। ਫਿਰ ਕਿਰਪਾਲ ਸਿੰਘ ਨਾ ਨਾਰੰਗ ਨੇ ਸਾਨੂੰ ਉੱਥੇ ਬੁਲਾਇਆ ਰੱਖਿਆ ਸੀ। ਫਿਰ ਜਦ ਡਾਕਟਰ ਜਸਪਾਲ ਸਿੰਘ ਵਾਈਸ ਚਾਂਸਲਰ ਆਇਆ, ਉਹਨੇ ਮੈਨੂੰ ਫੈਲੋਸ਼ਿਪ ਦਿੱਤੀ। ਮੈਂ ਫੈਲੋ ਰਿਹਾ ਤਿੰਨ ਸਾਲ ਯੂਨੀਵਰਸਿਟੀ ਦਾ, ਦਸ ਹਜ਼ਾਰ ਰੁਪਏ ਮਹੀਨਾ ਮੈਨੂੰ ਫੈਲੋਸ਼ਿਪ ਦਾ ਮਿਲਦਾ ਸੀ। ਔਰ ਉਹ ਕਰਕੇ ਹੁਣ ਜਿੰਨੇ ਮੁਲਕ ਗਏ ਅਸੀਂ, ਤੁਸੀਂ ਇਹ ਦੇਖੋ ਕਿ ਸਾਨੂੰ ਭਾਰਤ ਸਰਕਾਰ ਕਹਿੰਦੀ ਸੀ ਅੱਧਾ ਖਰਚਾ ਦੇਣਾ ਤੁਹਾਨੂੰ। ਮੈਂ ਕਿਹਾ ਕੋਈ ਨਹੀਂ, ਅੱਧੇ ਨਾਲ ਅਸੀਂ ਕਰਾਂਗੇ। ਆਈ ਸੀ ਸੀ ਆਰ ਨੇ ਸਾਰਾ ਖਰਚਾ ਸਾਡਾ ਬਰਦਾਸ਼ਤ ਕੀਤਾ।
ਜੀ।
ਔਰ ਕਮਾਲ ਦੀ ਗੱਲ ਇਹ ਹੈ ਕਿ ਇੱਥੇ ਬਾਗ ਦੇ ਵਿੱਚ ਬਾਰਾਂਦਰੀ 'ਚ ਅਸੀਂ ਕੈਨੇਡਾ ਦੇਖ ਕੇ ਆਏ ਸੀ, ਬਾਰਾਂਦਰੀ ਆਪਣੇ ਗਾਰਡਨ ਥੀਏਟਰ, ਬਾਈ ਸਾਲ ਹੋ ਗਿਆ ਸਾਨੂੰ ਬਾਰਾਂਦਰੀ ਗਾਰਡਨ ਥੀਏਟਰ ਕਰਨ। ਦੋ ਸੌ ਛਪੰਜਾ ਅਸੀਂ ਸਾਲਾਨਾ ਆਪਣੇ ਮਹਾਨਾ ਮੰਥਲੀ ਐਪੀਸੋਡ ਕਰ ਚੁੱਕੇ ਹਾਂ। ਕੋਈ ਨਾਗਾ ਨਹੀਂ, ਕਿੱਡੀ ਠੰਡ ਹੈ, ਮੀਂਹ ਚੱਲਦਾ, ਇੰਦਰ ਦੇਵਤਾ ਵੀ ਸਾਡਾ ਮਿਹਰਬਾਨ ਰਹਿੰਦਾ, ਔਲੇ ਬੰਦੇ ਹੋਣ। ਔਰ ਅਸੀਂ ਹਰ ਸਾਲ ਵਰਕਸ਼ਾਪ ਲਾਈ ਦੀ ਹੈ। ਪ੍ਰਵੀਨ ਜੀ, ਆ ਜਿਹੜਾ ਹੁਣ ਠੰਡ ਦੇ ਵਿੱਚ ਵਿੰਟਰ ਥੀਏਟਰ ਵਰਕਸ਼ਾਪ ਸਾਡੀ ਬਤਾਲਵੀਂ ਸੀ। ਪੈਂਤੀ ਸਾਲ ਤੋਂ ਅਸੀਂ ਹਰ ਸਾਲ ਛੁੱਟੀਆਂ 'ਚ ਵਰਕਸ਼ਾਪ ਲਾਉਂਦੇ ਹਾਂ। ਹੁਣ ਅਸੀਂ ਦੋ ਲਾਉਣੀਆਂ ਸ਼ੁਰੂ ਕਰਤੀਆਂ, ਇੱਕ ਇੱਕ ਮਹੀਨੇ ਦੀ, ਇੱਕ ਪੰਦਰਾਂ ਦਿਨਾਂ ਦੀ ਛੁੱਟੀਆਂ ਦੇ ਵਿੱਚ ਵਿੰਟਰ ਥੀਏਟਰ ਵਰਕਸ਼ਾਪ।
ਜੀ,
ਅਸੀਂ ਜੀ ਸੰਸਕ੍ਰਿਤ ਦੇ ਡਰਾਮੇ ਕਰਵਾਏ ਸਾਤੋਂ, ਅਹਿੰਸਾ ਪਰਮੋ ਧਰਮਾ। ਅਸੀਂ ਪੰਜਾਬ ਦੇ ਵਿੱਚ ਅੱਠ ਸ਼ਹਿਰਾਂ ਦੇ ਵਿੱਚ ਇਹ ਡਰਾਮੇ ਕੀਤੇ। ਮਿਨਿਸਟਰ ਨੇ ਸਾਡਾ ਅੰਮ੍ਰਿਤਸਰ ਚ ਲਾਜ ਸੀਗਾ, ਉੱਥੇ ਜਿਹੜੀ ਜਗ੍ਹਾ ਮਿਨਿਸਟਰ ਦੇ ਨਾਂ ਤੇ ਸਾਨੂੰ ਜਗ੍ਹਾ ਮਿਲੀ ਰਹਿਣ ਲਈ। ਔਰ ਖੂਬੀ ਦੀ ਗੱਲ ਇਹ ਹੈ ਕਿ ਜਿੱਥੇ ਅਸੀਂ ਇਹ ਕੰਮ ਕੀਤਾ, ਸੰਸਕ੍ਰਿਤ ਦੇ ਡਰਾਮੇ ਕਰਵਾਏ, ਉੱਥੇ ਅਸੀਂ ਇੱਕ ਫਿਲਮ ਬਣਾਈ ਜਿਹਦਾ ਨਾਂ ਸੀ ਰੰਗਲੋਕ ਦੀ ਗਾਥਾ। ਜਿੰਨੇ ਵੀ ਸਾਡੇ ਜੀਂਦੇ ਆਪਣੇ ਨਾਟਕਕਾਰ, ਐਕਟਰ, ਡਾਇਰੈਕਟਰ ਉਹਨਾਂ ਦੀਆਂ ਫਿਲਮਾਂ ਜਿਹੜੀਆਂ ਬਣਾਈਆਂ ਸੀ, ਉਹਨਾਂ ਦੇ ਰਿਹਰਸਲਾਂ, ਐਕਟਿੰਗ ਔਰ ਉਹਨਾਂ ਦੇ ਜੀਵਨੀ ਬਾਰੇ ਅਸੀਂ ਰੋਸ਼ਨੀ ਪਾਈ, ਜਿਹੜੀ ਉਹ ਸਾਡੀ ਰੰਗ ਲੋਕ ਦੀ ਗਾਥਾ ਉਹ ਹਰ ਸਾਲ ਥੀਏਟਰ ਇਹਦੇ ਉੱਪਰ ਹੁੰਦੀ, ਬ੍ਰੌਡ ਟੈਲੀਕਾਸਟ ਹੁੰਦੀ ਹੈ ਵਰਲਡ ਥੀਏਟਰ ਡੇ ਤੇ। ਔਰ ਰੇਡੀਓ ਨੇ ਮੈਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤਾ। ਇੱਕ ਵਾਰੀ ਗਵਰਨਰ ਨੇ ਮੈਨੂੰ ਦਿੱਤਾ, ਹਕੀਮ ਕਹਿੰਦੇ ਆ ਪਟਿਆਲਾ ਰਤਨ। ਔਰ ਪਿਛਲੇ ਹੁਣ ਮੌਜੂਦਾ ਮੁੱਖ ਮੰਤਰੀ ਮਾਨ ਸਾਹਿਬ ਨੇ ਦੋ ਹਜ਼ਾਰ ਬਾਈ 'ਚ ਮੈਨੂੰ ਸਟੇਟ ਅਵਾਰਡ ਦਿੱਤਾ। ਆ ਪਰਸੋਂ ਆਪਣੇ ਛੱਬੀ ਜਨਵਰੀ ਨੂੰ ਗਵਰਨਰ ਨੇ ਸਟੇਟ ਅਵਾਰਡ ਦਿੱਤਾ। ਭਾਸ਼ਾ ਵਿਭਾਗ ਵੱਲੋਂ ਮੈਨੂੰ ਸ਼੍ਰੋਮਣੀ ਅਵਾਰਡ ਮਿਲ ਚੁੱਕਾ ਹੈ। ਬਾਹਰਲੇ ਮੁਲਕਾਂ ਦੇ ਵਿੱਚ ਜਿੱਥੇ ਜਿੱਥੇ ਗਏ, ਉੱਥੇ ਸਾਨੂੰ ਅਵਾਰਡ ਮਿਲੇ ਹੈ, ਵਾਈਫ ਨੂੰ ਤਾਂ ਮੈਨੂੰ। ਤਾਂ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਮੇਰੇ ਕੰਮ ਦੀ ਕਦਰ ਜਾਂ ਮੇਰੇ ਕੰਮ ਦੀ ਜਿਹੜੀ ਸੱਤਰ ਸਾਲ ਦੀ ਮੇਰੀ ਘਾਲਣਾ ਜਾਂ ਮੇਰਾ ਕੰਮ ਕੀਤਾ ਸੀ, ਉਹ ਭਾਰਤ ਸਰਕਾਰ ਨੇ ਦੇਖਿਆ। ਮੈਂ ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਗਵਰਨਰ ਸਾਹਿਬ ਦਾ ਧੰਨਵਾਦ ਕਰਦਾ ਜਿਹੜੇ ਬਨਵਾਰੀ ਲਾਲ ਪੁਰੋਹਿਤ ਜੀ ਦਾ, ਉੱਥੇ ਮੈਂ ਭਾਰਤ ਸਰਕਾਰ ਦਾ ਔਰ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ, ਭਾਰਤ ਸਰਕਾਰ ਦਾ। ਤੋਂ ਮੈਂ ਕਿਹਦਾ ਕਿਹਦਾ ਗੁਣ ਗਾਵਾਂ, ਕਿਹਨੇ ਮੇਰਾ ਨਾਂ ਸੁਜੈਸਟ ਕੀਤਾ, ਕਿਸ ਤਰ੍ਹਾਂ ਇਹ ਕਮੇਟੀਆਂ ਬਣੀਆਂ। ਤੋਂ ਮੈਨੂੰ ਖੁਸ਼ੀ ਹੈ, ਅਸੀਂ ਇੱਛਾ ਰਹਿਤ ਔਰ ਖੁਦਗਰਜ਼ੀ ਤੋਂ ਬਗੈਰ ਕੰਮ ਕੀਤਾ ਜ਼ਿੰਦਗੀ 'ਚ। ਇੱਛਾ ਹੀ ਨਹੀਂ ਕੋਈ ਰੱਖੀ ਸ਼ੁਰੂ ਤੋਂ। ਕਿਉਂ? ਜੇ ਇੱਛਾ ਰੱਖੋਗੇ ਨਾ ਤੁਹਾਡਾ ਕੰਮ ਪੂਰਾ ਹੋਇਆ ਤਾਂ ਤੁਸੀਂ ਨਿਰਾਸ਼ ਹੋ ਜਾਓਗੇ, ਔਰ ਇੱਛਾ ਰੱਖੀ ਨਹੀਂ ਹੈ ਤੇ ਅਚਨਚੇਤ ਜਦ ਤੁਹਾਨੂੰ ਸ਼ਾਬਾਸ਼ ਮਿਲਦੀ ਹੈ ਤੇ ਤੁਸੀਂ ਰੱਬ ਦਾ ਵੀ ਧੰਨਵਾਦ ਕਰਦੇ ਹੋ, ਆਪਣੇ ਦਰਸ਼ਕਾਂ ਦਾ, ਪ੍ਰਸ਼ੰਸਕਾਂ ਦਾ, ਇਹਨਾਂ ਦਾ ਵੀ ਧੰਨਵਾਦ ਕਰਦੇ ਹੋ। ਸਭ ਤੋਂ ਵੱਡਾ ਮੇਰੇ ਨਾਲ ਯੋਗਦਾਨ ਮੇਰੀ ਘਰਵਾਲੀ ਦਾ, ਸੁਨੀਤਾ ਸੱਭਰਵਾਲ ਦਾ, ਜਿਹਨੇ ਹੁਣ ਕਲਮ ਫੜ ਲਈ ਹੈ, ਬਹੁਤਾ ਨੱਚਿਆ ਟੱਪਿਆ ਨਹੀਂ ਜਾਂਦਾ। ਪਹਿਲੇ ਉਹਨੇ ਰਾਮਾਇਣ ਲਿਖੀ ਸੀਗੀ, ਪਹਿਲਾ ਨਾਟਕ ਪੰਜਾਬੀ 'ਚ, ਜਿਹਦੇ ਅਸੀਂ ਬੜੇ ਸ਼ੌਕ ਕੀਤੇ। ਤੇ ਉਹਦਾ ਲਿਖਿਆ ਨਾਟਕ ਦੀ ਕੋਰਸ ਕਰਨ ਦੇ ਬਾਅਦ ਉਹਨੇ ਚਾਲੀ ਬੱਚਿਆਂ ਦੀ ਟੀਮ ਬਣਾ ਲਈ, ਜਿਹਦੇ ਵਿੱਚ ਸੱਤ ਅੱਠ ਸਾਲ ਤੋਂ ਲਾ ਕੇ ਤੇਰਾਂ ਚੌਦਾਂ ਸਾਲ ਦੇ ਬੱਚੇ ਸੀ। ਉਹ ਸੀ ਚੰਡੀਗੜ੍ਹ, ਸ਼ਿਮਲੇ, ਜਲੰਧਰ, ਰਾਜਪੁਰਾ, ਕਈ ਜਗ੍ਹਾ ਦਿੱਤੀ। ਔਰ ਸੁਨੀਤਾ ਨੂੰ ਅਵਾਰਡ ਵੀ ਦਿੱਤਾ ਯੂਟੀ ਚੰਡੀਗੜ੍ਹ ਨੇ ਉਹਦੀ ਰਮਾਇਣ ਦੀ ਲਿਖਣ ਕਰਕੇ। ਤੋਂ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਾਨੂੰ ਤਾਂ ਅਖੰਡ ਜੋਤੀ ਜਲਦੀ ਹੈ, ਦਿਨ ਰਾਤ ਦਾ ਪਤਾ ਨਹੀਂ। ਹੁਣ ਵੀ ਮੈਨੂੰ ਪ੍ਰਵੀਨ ਜੀ, ਅਸੀਂ ਰਿਹਰਸਲ ਕਰ ਰਹੇ ਸੀ, ਤੁਹਾਡੇ ਤੁਸੀਂ ਤਸ਼ਰੀਫ ਲਿਆਇਓ। ਸਾਡੀ ਇੱਥੇ ਭਾਸ਼ਾ ਭਵਨ 'ਚ ਹਰ ਰੋਜ਼ ਰਿਹਰਸਲ ਹੁੰਦੀ ਹੈ। ਹਰ ਮਹੀਨੇ ਪਹਿਲਾ ਐਤਵਾਰ ਅਸੀਂ ਨਾਟਕ ਕਰਦੇ ਹਾਂ। ਔਰ ਹੁਣ ਵੀ ਮੈਂ ਆਲ ਇੰਡੀਆ ਰੇਡੀਓ ਦਾ ਮਸ਼ਕੂਰ ਹਾਂ, ਇੰਨੀ ਉਮਰ ਦੇ ਬਾਵਜੂਦ ਵੀ ਮੈਂ ਫਸਟ ਕਲਾਸ ਏ ਕਲਾਸ ਆਰਟਿਸਟ ਹਾਂ, ਮੈਨੂੰ ਅਜੇ ਵੀ ਰੇਡੀਓ ਦੇ ਵਿੱਚ ਡਰਾਮਿਆਂ 'ਚ ਮੌਕਾ ਮਿਲਦਾ ਕਰਨ ਨੂੰ। ਸੋ ਜਦ ਤੱਕ ਜ਼ਿੰਦਗੀ ਜਾਨ ਹੈ, ਕੰਮ ਕਰਨਾ ਹੈ। असूलों पे आंच आए तो टकराना जरूरी है, जिंदा हो तो जिंदा नजर आना चाहिए।
ਵਾਹ, ਕੀ ਬਾਤ!
तो जिंदा ਜਿੰਦਾ ਤਾਂ ਹੀ ਨਜ਼ਰ ਆਵਾਂਗੇ ਸਾਡਾ ਕੰਮ ਐਕਟੀਵਿਟੀ ਰਵੇ।
ਜੀ।
ਤਾਂ ਮੈਨੂੰ ਬੜੀ ਖੁਸ਼ੀ ਮੇਰੀ ਐਕਟੀਵਿਟੀ, ਅਸੀਂ we are living life to the fullest, ਅਸੀਂ ਹਰ ਲਮਹਾ ਜੀ ਰਹੇ ਹਾਂ। ਤਾਂ ਮੈਨੂੰ ਘਰ ਵਾਲੀ ਦਾ ਸਾਥ ਹੈ। ਰੇਡੀਓ ਥੀਏਟਰ ਨੂੰ ਅਸੀਂ ਰੱਬ ਦਾ ਕੰਮ ਸਮਝਦੇ ਹਾਂ। ਰੱਬ ਕਹਿੰਦਾ ਤੂੰ ਮੇਰੇ ਕੰਮ ਕਰਨਾ, ਮੈਂ ਤੇਰੇ ਕੰਮ ਕਰਾਂਗਾ। ਮੇਰੇ ਦੋਨੇ ਹੀ ਬੱਚੇ, ਇੱਕ ਪੁਲਿਸ 'ਚ ਹੈ, ਵੱਡਾ ਅਫਸਰ ਹੈ, ਅਸਿਸਟੈਂਟ ਇੰਸਪੈਕਟਰ ਜਨਰਲ ਏਆਈਜੀ ਹੈ ਵਿਕਾਸ ਸੱਭਰਵਾਲ। ਦੂਜਾ ਬੇਟਾ ਮੇਰਾ ਆਰਕੀਟੈਕਟ ਹੈ, ਅਸੀਂ ਸਿੱਧੀਆਂ ਲਾਈਨਾਂ ਨਹੀਂ ਮਾਰ ਸਕਦੇ, ਉਹ ਆਰਕੀਟੈਕਟ ਹੈ। ਮੇਰੀ ਵੱਡੇ ਬੇਟੇ ਦੀ ਪੋਤੀ, ਉਹ ਵੀ ਉੱਥੇ ਅਮਰੀਕਾ ਗਈ ਹੋਈ ਹੈ ਆਰਕੀਟੈਕਟ ਦਾ ਕੋਰਸ ਕਰਨ ਲਈ। ਵਿਕਾਸ ਦੀ ਬੇਟੀ ਕੈਨੇਡਾ ਹੈ, ਉੱਥੇ ਵੀ ਉਹ ਡਾਂਸ ਟ੍ਰੇਨਿੰਗ ਦਿੰਦੀ ਹੈ। ਤੋ ਮਤਲਬ ਕੀ ਕਿ ਸਾਨੂੰ ਬੱਚਿਆਂ ਦੀ ਪਰਵਰਿਸ਼ ਲਈ ਕੋਈ ਧਿਆਨ ਨਹੀਂ ਦੇਣਾ ਪਿਆ, ਘਰ ਵਾਲੀ ਸਾਂਭਿਆ, ਅਸੀਂ ਥੀਏਟਰ ਕਰਦੇ ਦਿਨ ਰਾਤ। ਥੀਏਟਰ ਹੀ ਸਾਡਾ ਵਿਛਾਉਣਾ, ਥੀਏਟਰ ਹੀ ਸਾਡਾ ਓੜ੍ਹਨਾ। ਔਰ ਮੈਨੂੰ ਖੁਸ਼ੀ ਹੈ ਕਿ ਜਿਹੜੀ ਸਾਨੂੰ ਸ਼ਾਬਾਸ਼ ਮਿਲੀ ਹੈ, ਅਸੀਂ ਵਾਅਦਾ ਕਰਦੇ ਹਾਂ ਆਪਣੇ ਦਰਸ਼ਕਾਂ ਨਾਲ ਵੀ ਕਿ ਜਦ ਤੱਕ ਦਮਖਮ ਹੈ ਇਹ ਕੰਮ ਕਰਨਾ ਹੈ, ਮੰਜੇ ਤੇ ਨਹੀਂ ਮਰਨਾ।
ਵਾਹ।
ਚੱਲਦੇ ਫਿਰਦੇ ਰਹੋ ਲੋਹਾ, ਬੈਠ ਜਾਓ ਤਾਂ ਗੋਹਾ, ਲੰਮੇ ਪੈ ਜਾਓ ਤਾਂ ਮੋਇਆ। ਤਾਂ ਅਸੀਂ ਮੰਜੇ ਤੇ ਨਹੀਂ ਮਰਨਾ, ਕੰਮ ਕਰਨਾ।
ਜੀ ਜੀ। ਸੋ ਅ, ਧੰਨਵਾਦ ਜੀ।
ਤੁਹਾਡੀਆਂ ਦੁਆਵਾਂ।
ਇਹ ਸਨ ਪ੍ਰਾਣ ਸੱਭਰਵਾਲ, ਜਿਹੜੇ ਕਹਿੰਦੇ ਨੇ ਕਿ ਮੰਜੇ ਤੇ ਨਹੀਂ ਮਰਨਾ, ਕੰਮ ਕਰਦੇ ਰਹਿਣਾ ਹੈ। ਕਰਮ ਹੀ ਪੂਜਾ ਹੈ। ਜੀਣਾ ਯਹਾਂ ਮਰਨਾ ਯਹਾਂ, ਇਸਕੇ ਸਿਵਾ ਜਾਣਾ ਕਹਾਂ। ਤੋ ਰੰਗਮੰਚ ਨੂੰ ਸਮਰਪਿਤ ਇਸ ਸ਼ਖਸੀਅਤ ਨੂੰ ਅਸੀਂ ਡੇਲੀ ਪੋਸਟ ਵੱਲੋਂ ਅ, ਇਹਨਾਂ ਦੇ ਜਿਹੜਾ ਅਵਾਰਡ ਹੈ ਮਿਲਿਆ ਹੋਇਆ, ਇਸ ਦੀ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਕੈਮਰਾਮੈਨ ਹਰਿੰਦਰ ਦੇ ਨਾਲ ਪ੍ਰਵੀਨ ਕੋਮਲ, Daily Post Punjab Haryana Himachal.